ਚਾਹੀਦਾ। ਇੱਥੋਂ ਤੱਕ ਗੁਰੂ ਪਿਤਾ ਜੀ ਫਰਮਾਉਂਦੇ ਨੇ, ਪੁੱਤ ਤੂੰ ਚਾਹੁੰਦਾ ਏ ਨਾ ਤੇਰੇ ਜੀਵਨ ਵਿੱਚ ਸੁੱਖ ਹੀ ਸੁੱਖ ਹੋਵੇ, ਜਦੋਂ ਵੀ ਕੋਈ ਖਬਰ ਆਵੇ ਸੁੱਖਾਂ ਦੀ ਆਵੇ, ਕੋਈ ਮੈਨੂੰ ਦੁੱਖ ਦਾ ਸੁਨੇਹਾ ਨਾ ਮਿਲੇ, ਮੈਂ ਹਮੇਸ਼ਾ ਅੰਦਰੋਂ ਆਨੰਦ ਵਿੱਚ ਰਹਾਂ, ਤੇਰੀ ਇਹ ਲੋਚਾ ਹੈ ਮੇਰੇ ਸਾਰੇ ਕੰਮ ਸਵਰ ਜਾਣ। ਹਰ ਇੱਕ ਮਨੁੱਖ ਦੀ ਚਾਹਨਾ ਏ, ਕੋਈ ਨਹੀਂ ਚਾਹੁੰਦਾ ਵੀ ਮੇਰਾ ਕੋਈ ਕੰਮ ਵਿਗੜ ਜਾਵੇ ਜਾਂ ਮੈਨੂੰ ਦੁੱਖ ਮਿਲੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਪੁੱਤ ਜੇ ਚਾਹੁੰਦਾ ਏ ਨਾ ਸੁੱਖ ਹੀ ਸੁੱਖ ਮਿਲਣ, ਮੇਰੇ ਸਾਰੇ ਕੰਮ ਸਵਰ ਜਾਣ, ਰਾਸ ਆ ਜਾਣ, ਤਾਂ ਤੂੰ ਉਹਨੂੰ ਆਪਣਾ ਦੋਸਤ ਬਣਾ ਲਾ, ਮਿੱਤਰ ਬਣਾ ਲਾ, ਜੋ ਸਭ ਤੋਂ ਵੱਡਾ ਹੈ, ਜਿਹਤੋਂ ਸਾਰੇ ਮੰਗਦੇ ਨੇ, ਜਿਹਦਾ ਉਹ ਮਿੱਤਰ ਬਣ ਜਾਂਦਾ ਏ ਨਾ, ਉਹਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਂਦੀ। ਸਤਿਗੁਰੂ ਜੀ ਆਵਾਜ਼ ਮਾਰ ਕੇ ਦੱਸਦੇ ਨੇ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਿਹਦਾ ਮਿੱਤਰ ਹੀ ਉਹ ਪਰਮੇਸ਼ਰ ਹੈ, ਜੋ ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਸਾਰਿਆਂ ਵਿੱਚ ਵਿਆਪਕ ਹੈ। ਜਿਹਨੇ ਉਹਦੇ ਨਾਲ ਦੋਸਤੀ ਪਾ ਲਈ, ਉਹਨੂੰ ਕਾਹਦੀ ਕਮੀ ਰਹਿ ਜਾਂਦੀ ਆ? ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਫਿਰ ਕਿਉਂ ਦੂਰੀ ਬਣਾਉਣਾ? ਹਮੇਸ਼ਾ ਜੁੜ ਕੇ ਰਿਹਾ ਕਰ ਆਪਣੇ ਗੁਰੂ ਦੇ ਨਾਲ, ਆਪਣੇ ਪਰਮੇਸ਼ਰ ਦੇ ਨਾਲ। ਗੁਰੂ ਤੇ ਪਰਮੇਸ਼ਰ ਇੱਕ ਹੈ, ਗੁਰ ਪਰਮੇਸ਼ਰ ਇੱਕੋ ਜਾਣ। ਜੁੜਿਆ ਰਹਿ। ਇੱਥੋਂ ਤੱਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਯਾਦ ਕਰਵਾਉਂਦੇ ਨੇ। ਕੋਈ ਮਨੁੱਖ ਆਪਾਂ ਨੂੰ ਇੱਕ ਵਾਰੀ ਗੱਲ ਕਹਿ ਦੇਵੇ ਜਾਂ ਉਸੇ ਇੱਕ ਗੱਲ ਨੂੰ 100 ਵਾਰੀ ਕਹਿ ਦੇਵੇ, ਜ਼ਰੂਰੀ ਨਹੀਂ ਉਸ ਗੱਲ ਨੂੰ ਸੁਣਿਆ ਜਾਵੇ, ਜ਼ਰੂਰੀ ਨਹੀਂ, ਕਿਉਂਕਿ ਮਨੁੱਖ ਕਈ ਵਾਰ ਗਲਤ ਵੀ ਹੋ ਸਕਦਾ ਹੈ। ਪਰ ਗੁਰੂ ਜੀ ਜੇ ਆਪਾਂ ਨੂੰ ਕੋਈ ਗੱਲ ਕਹਿਣ ਤੇ ਉਸੇ ਗੱਲ ਨੂੰ ਸਤਿਗੁਰੂ ਜੀ 4 ਵਾਰੀ ਕਹਿ ਦੇਣ, ਉਹ ਗੱਲ ਕਿੱਡੀ ਕੀਮਤੀ ਹੋਏਗੀ, ਉਹਨੂੰ ਤੇ ਜ਼ਰੂਰ ਸੁਣਨਾ ਚਾਹੀਦਾ ਹੈ ਨਾ ਜੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਆਵਾਜ਼ ਮਾਰਦੇ ਨੇ, ਰੋਜ਼ ਸਾਨੂੰ ਯਾਦ ਕਰਵਾਉਂਦੇ ਨੇ। ਇੱਕ ਗੱਲ ਨੂੰ 4 ਵਾਰੀ ਕਹਿ ਰਹੇ ਨੇ ਤੇ ਇੱਕੋ ਪੌੜੀ ਵਿੱਚ ਕਹਿ ਰਹੇ ਨੇ। ਭਾਵੇਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਬੱਚੇ ਦਾ ਜਨਮ ਹੋਇਆ ਜਾਂ ਕਿਸੇ ਦਾ ਆਨੰਦ ਕਾਰਜ ਹੈ, ਕੋਈ ਵੀ ਪ੍ਰੋਗਰਾਮ ਹੋਵੇ, ਚਾਹੇ ਖੁਸ਼ੀ ਦਾ, ਚਾਹੇ ਅੰਤਮ ਅਰਦਾਸ ਹੋਵੇ, ਗਮੀ ਦਾ ਹੋਵੇ, ਚਾਹੇ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ, ਹਮੇਸ਼ਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਯਾਦ ਕਰਵਾਉਂਦੇ ਨੇ। ਚੇਤੇ ਵਿੱਚ, ਸਾਡੇ ਧਿਆਨ ਵਿੱਚ ਉਹ ਗੱਲ ਲਿਆ ਰਹੇ ਨੇ।
ਗੁਰੂ ਬਾਬਾ ਜੀ ਕਹਿਣ ਲੱਗੇ, ਪੁੱਤ ਆਪਣੇ ਮਨ ਨੂੰ ਆਵਾਜ਼ ਮਾਰ, ਕਿਉਂਕਿ ਮਨ ਦੀ ਗੱਲ ਹੈ ਨਾ। ਗੁਰੂ ਗੁਰੂ ਗੁਰ ਕਰ ਮਨ ਮੋਰ, ਮਨ ਨੂੰ ਸਮਝਾਏ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵੀ ਮਨ ਨੂੰ ਆਵਾਜ਼ ਮਾਰ ਰਹੇ ਨੇ। ਕਹਿਣ ਲੱਗੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ। ਸਾਰਿਆਂ ਨੂੰ ਇਹ ਪੰਕਤੀਆਂ ਯਾਦ ਨੇ, ਕਿਰਪਾ ਕਰੋ ਲਵਾਓ ਹਾਜ਼ਰੀ, ਕਰੀਏ ਰਸਨਾ ਪਵਿੱਤਰ। ਗੁਰਦੇਵ ਪਿਤਾ ਜੀ ਮਨ ਨੂੰ ਆਵਾਜ਼ ਮਾਰ ਰਹੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ। ਹੇ ਮੇਰੇ ਮਨਾ, ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ। ਇੱਕ ਦਿਨ ਦੀ ਗੱਲ ਨਹੀਂ ਕੀਤੀ, ਇੱਕ ਘੰਟੇ ਦੀ ਗੱਲ ਨਹੀਂ ਕੀਤੀ, ਸਦਾ ਦੀ ਗੱਲ ਕਰ ਰਹੇ ਨੇ, ਸਦੀਵ। ਹੇ ਮੇਰੇ ਮਨਾ, ਤੂੰ ਸਦਾ ਹਰੀ ਦਾ ਪੱਲਾ ਫੜ ਕੇ ਰੱਖ, ਸਦਾ ਪਰਮੇਸ਼ਰ ਨਾਲ ਜੁੜਿਆ ਰਹਿ। ਗੁਰੂ ਬਾਬਾ ਜੀ ਕਹਿਣ ਲੱਗੇ, ਪੋਤੇ ਜਿਹੜਾ ਮਨ ਹੈ ਨਾ, ਇਹ ਬਹੁਤ ਮਸਤਿਆ ਹੋਇਆ ਹੈ। ਇਹਨੇ ਇੱਕ ਵਾਰੀ ਕਹੇ ਤੋਂ ਸੁਣਨਾ ਨਹੀਂ, ਇਹਨੂੰ ਦੁਬਾਰਾ ਕਹਿਣਾ ਪੈਣਾ, ਦੁਬਾਰਾ ਆਵਾਜ਼ ਦੇ, ਦੁਬਾਰਾ ਦੁਹਰਾ ਕੇ ਕਿਹਾ, ਹਰ ਨਾਲ ਰਹੋ ਤੂੰ ਮੇਰੇ ਮਨਾ, ਤੂੰ ਹਰੀ ਨਾਲ ਰਹਿ, ਜੁੜ ਕੇ ਰਹਿ। ਹੁਣ ਮਨ ਪੁੱਛਦਾ, ਮਨੁੱਖੀ ਮਨ ਨਾ ਸਵਾਲ ਵੀ ਬਹੁਤ ਕਰਦਾ। ਮਨ ਪੁੱਛਦਾ ਵੀ ਮੈਂ ਹਰੀ ਨਾਲ ਕਿਉਂ ਜੁੜਾਂ, ਮੈਂ ਕਿਉਂ ਬੰਦਗੀ ਕਰਾਂ, ਕਿਉਂ ਗੁਰੂ ਗੁਰੂ ਕਰਾਂ, ਕਿਉਂ ਹਰੀ ਦੇ ਨਾਲ ਜੁੜਿਆ ਰਵਾਂ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਤੂੰ ਇਸ ਮਨ ਨੂੰ ਬਖਸ਼ਿਸ਼ ਦੱਸ ਦੇ, ਕਿਉਂ ਜੁੜਨ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ। ਚਾਹੁੰਨਾ ਹੀ ਨਾ ਸੁੱਖ ਮਿਲਣ, ਚਾਹੁੰਨਾ ਹੀ ਨਾ ਸਾਰੇ ਕੰਮ ਸਵਰ ਜਾਣ, ਜੁੜ ਹਰੀ ਦੇ ਨਾਲ, ਕਿਉਂਕਿ ਹਰੀ ਵਿੱਚ ਐਸੀ ਸਮਰੱਥਾ ਹੈ, ਤਾਕਤ ਹੈ ਕਿ ਤੇਰੇ ਸਾਰੇ ਦੁੱਖਾਂ ਨੂੰ ਦੂਰ ਕਰ ਦੇਵੇਗਾ, ਪਰਮੇਸ਼ਰ ਦੂਰ ਕਰੇਗਾ। ਦੁੱਖ ਸਭ ਵਿਸਾਰਨਾ ਇੱਕ ਦੁੱਖ ਦੀ ਗੱਲ ਨਹੀਂ, ਦੋ ਦੁੱਖਾਂ ਦੀ ਗੱਲ ਨਹੀਂ, ਸਾਰੇ ਦੁੱਖ ਹੀ ਦੂਰ ਹੋ ਜਾਣਗੇ। ਫਿਰ ਅਗਲੀ ਬਖਸ਼ਿਸ਼ ਦੱਸ ਦਈ, ਅੰਗੀਕਾਰ ਹੋ ਕਰੇ ਤੇਰਾ, ਕਰੋ ਕਿਰਪਾ, ਅੰਗੀਕਾਰ ਹੋ।
ਅੰਗੀਕਾਰ, ਅੰਗੀਕਾਰ ਦਾ ਅਰਥ ਹੈ ਪੱਖ ਕਰਨਾ, ਸਹਾਇਤਾ ਕਰਨੀ। ਕੋਈ ਮਨੁੱਖ ਕਿਸੇ ਨੂੰ ਕਹਿ ਦਏ ਨਾ ਵੀ ਤੂੰ ਆਹ ਕੰਮ ਕਰ, ਮੈਂ ਤੇਰੇ ਪੱਖ ਵਿੱਚ ਖੜਾ ਹਾਂ, ਮੈਂ ਤੇਰੀ ਸਹਾਇਤਾ ਦੇ ਵਿੱਚ ਹਾਂ, ਤੇ ਅਗਲਾ ਆਪਣੇ ਮਗਰ ਲੱਗ ਕੇ ਉਹ ਕੰਮ ਕਰ ਜਾਏ ਤੇ ਆਪਾਂ ਉਹਦੀ ਸਹਾਇਤਾ ਵਿੱਚ ਖੜ੍ਹ ਹੀ ਨਾ ਸਕੀਏ, ਕਿਉਂਕਿ ਆਪਾਂ ਸਮਰੱਥ ਨਹੀਂ ਨਾ ਹੈਗੇ। ਅੱਜ ਆਪਾਂ ਦਾਅਵਾ ਕਰੀਏ ਵੀ ਤੂੰ ਆਹ ਕੰਮ ਕਰ, ਮੈਂ ਤੇਰੇ ਨਾਲ ਖੜ੍ਹਾ, ਆਪਣਾ ਤਾਂ ਪਲ ਦਾ ਨਹੀਂ ਪਤਾ। ਇੱਕ ਸਵਾਸ ਆਇਆ, ਮਨੁੱਖਾਂ ਵਿੱਚ ਗਿਣਤੀ ਆ, ਅਗਲਾ ਜੇ ਆ ਗਿਆ ਮਨੁੱਖਾਂ 'ਚ ਗਿਣੇ ਜਾਵਾਂਗੇ, ਨਹੀਂ ਤੇ ਮਿੱਟੀ ਦੀ ਢੇਰੀ ਆ। ਆਪਾਂ ਸਮਰੱਥ ਨਹੀਂ, ਦਾਅਵਾ ਨਹੀਂ ਕਰ ਸਕਦੇ ਵੀ ਤੇਰੇ ਨਾਲ ਅਸੀਂ ਲਾਜ਼ਮੀ ਖੜ੍ਹੇ ਰਹਾਂਗੇ। ਪਰ ਜਿਹਦੇ ਪੱਖ ਵਿੱਚ ਵਾਹਿਗੁਰੂ ਜੀ ਆਉਂਦੇ ਆ ਨਾ, ਜਿਹਦੇ ਪੱਖ ਵਿੱਚ ਰੱਬ ਜੀ ਆਉਂਦੇ ਨੇ, ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ, ਇਹ ਹੋ ਹੀ ਨਹੀਂ ਸਕਦਾ ਉਹਦਾ ਕੋਈ ਕੰਮ ਸਿਰੇ ਨਾ ਚੜ੍ਹੇ, ਉਹਦਾ ਕਾਰਜ ਨਾ ਸਵਰੇ, ਹੋ ਹੀ ਨਹੀਂ ਸਕਦਾ ਜਿਹਦੇ ਪੱਖ ਵਿੱਚ ਰੱਬ ਜੀ ਆ ਜਾਣਾ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਾਂ ਦੱਸ ਰਹੇ ਨੇ ਜੁੜਨ ਦੀਆਂ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਾਰੇ ਕਾਰਜ ਹੀ ਸਵਰ ਜਾਂਦੇ ਨੇ, ਕੋਈ ਇੱਦਾਂ ਦਾ ਕਾਰਜ ਰਹਿ ਨਹੀਂ ਜਾਂਦਾ ਜਿਹੜਾ ਨਾ ਸਵਰੇ। ਇਸੇ ਕਰਕੇ ਗੁਰੂ ਪਿਤਾ ਜੀ ਫਰਮਾਉਂਦੇ ਨੇ ਨਾ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਕਹਿੰਦੇ ਆਪਣੇ ਪਿਆਰਿਆਂ ਨੂੰ ਨਾ ਫਿਰ ਪਰਮੇਸ਼ਰ ਨੇੜੇ ਹੋ ਕੇ ਦਿਖਾਉਂਦਾ ਵੀ ਤੂੰ ਇਕੱਲਾ ਨਹੀਂ ਏ, ਮੈਂ ਤੇਰੇ ਨਾਲ ਹਾਂ। ਸਾਰੇ ਕਾਰਜਾਂ ਨੂੰ ਆਪ ਰਾਸ ਕਰਵਾਉਂਦਾ ਹੈ। ਕਰਦੇ ਨੇ ਜੀ ਮਾਲਕ ਰਾਸ ਕਾਰਜ, ਕਿਵੇਂ ਕਰਦੇ ਨੇ? ਮੇਰੇ ਸਾਹਮਣੇ ਨਾ ਇਤਿਹਾਸ ਵਿੱਚੋਂ ਇੱਕ ਸਾਖੀ ਆ ਗਈ। ਸਤਿਗੁਰੂ ਜੀ ਕਿਰਪਾ ਕਰਨ ਆਪਾਂ ਸਿੱਖਿਆ ਲੈ ਲਈਏ, ਜਿੰਨੀ ਕੁ ਗੁਰਦੇਵ ਪਿਤਾ ਜੀ ਨੇ ਮੱਤ ਬਖਸ਼ੀ ਹੈ, ਕਿਵੇਂ ਕਾਰਜਾਂ ਨੂੰ ਸਫਲ ਕਰਵਾਇਆ ਜਾਂਦਾ ਹੈ, ਕਿਵੇਂ ਸਤਿਗੁਰੂ ਜੀ ਨੇੜੇ ਹੋ ਕੇ, ਪਰਮੇਸ਼ਰ ਜੀ ਨੇੜੇ ਹੋ ਕੇ ਦਿਖਾਉਂਦੇ ਨੇ।